ਬਾਬਿਓ, ਅੱਜ ਤੁਹਾਨੂੰ ਉਸ ਪਿੰਡ ਲੈ ਕੇ ਚੱਲਾਂਗੇ ਜਿਹੜਾ ਅੱਜ ਤੋਂ ਦੋ ਸੌ ਸਾਲ ਪਹਿਲਾਂ ਉੱਜੜ ਗਿਆ ਸੀ। ਰਾਤੋਂ ਰਾਤ ਪਿੰਡ ਖਾਲੀ ਹੋ ਗਿਆ ਸੀ ਤੇ ਆਪਣੇ ਲੋਕਾਂ 'ਚ ਇੱਕ ਇਹ ਮੰਨਿਆ ਜਾਂਦਾ ਵੀ ਉਹ ਪਿੰਡ 'ਚ ਰਾਤ ਨੂੰ ਕੋਈ ਨਹੀਂ ਰਹਿ ਸਕਦਾ, ਯਾਨੀ ਕਿ ਇਹ ਕਿਹਾ ਜਾਂਦਾ ਕਿ ਉਹ ਪਿੰਡ 'ਚ ਭੂਤਾਂ ਰਹਿੰਦੀਆਂ। ਅੱਜ ਤੁਹਾਨੂੰ ਉਹ ਪਿੰਡ 'ਚ ਆਪਾਂ ਲੈ ਕੇ ਚੱਲਾਂਗੇ, ਦੇਖਾਂਗੇ ਕਿ
ਤੇ ਦਿਖਾਉਣੇ ਆ ਤੇ ਉਹਨਾਂ ਨੂੰ ਆਪਾਂ ਪੁੱਛਾਂਗੇ ਵੀ ਜੇ ਆਪਾਂ ਨੂੰ ਉੱਥੇ ਰਹਿਣ ਦੇਤਾ ਨਾ ਤਾਂ ਅਸੀਂ ਰਾਤ ਉੱਥੇ ਕੱਟਾਂਗੇ, ਵੀ ਦੇਖਦੇ ਆਂ ਕੀ ਕਹਿੰਦੀਆਂ ਸਾਨੂੰ, ਕੀ ਕਹਿੰਦੀਆਂ ਭੂਤਾਂ।
ਨਾਈਟ ਕੈਂਪਿੰਗ ਕਰਾਂਗੇ ਜੇ ਆਪਾਂ ਨੂੰ ਉੱਥੇ ਪਰਮਿਸ਼ਨ ਮਿਲ ਗਈ।
ਰਾਤ ਨਾਈਟ ਕੈਂਪਿੰਗ ਕਰਾਂਗੇ, ਆਪਣੇ ਕੋਲੇ ਕੈਂਪਿੰਗ ਬੈਗ ਹੈਗੀ ਆ, ਤੁਹਾਨੂੰ ਪਤਾ ਹੀ ਆ, ਤੇ ਆਪਾਂ ਕਰਾਂਗੇ, ਟੈਂਟ ਹੈਗਾ ਗਾ। ਤੇ ਉਹਨਾਂ ਨੂੰ ਪੁੱਛਦੇ ਉੱਥੇ ਜਾ ਕੇ ਵੀ ਕੀ ਕਹਿੰਦੇ ਆ। ਜੇ ਆਪਾਂ ਨੂੰ ਉੱਥੇ ਰਹਿਣ ਦੀ ਪਰਮਿਸ਼ਨ ਦੇਤੀ ਨਾ ਤਾਂ ਫਿਰ ਰਾਤ ਨੂੰ ਅੱਜ ਕੱਢਾਂਗੇ ਗਰਦ ਉੱਥੇ।
ਬਾਕੀ ਤੁਹਾਨੂੰ ਦਿਖਾਉਣੇ ਆ ਕੁਲਧਾਰਾ।
ਜੁੜੇ ਰਹੋ, ਧੰਨਵਾਦ
ਕੁਲਧਾਰਾ ਪਿੰਡ ਦਾ ਨਾਮ ਆ, ਇਹ ਭੁੱਲ ਗਈ ਦੱਸਣੋਂ।
ਧੰਨਵਾਦ।
ਕੁਲਧਾਰਾ ਆਹ ਰਾਹ ਦੇਖ ਲਓ ਆਪੇ ਕੁਲਧਾਰਾ ਨੂੰ ਜਾਂਦੇ, ਜਮਾ ਸੁੰਨੇ ਰਾਹ। ਬਸ ਐ ਰਾਤ ਨੂੰ ਰਾਤੇ ਰਾਹ ਡਰਾਵਣੇ ਜਿਹੇ ਲੱਗਦੇ ਹੋਣਗੇ।
ਹਾਂ,
ਬਸ ਸੁੰਨਾ ਕਰਕੇ ਹੀ ਡਰ ਹੁੰਦਾਗਾ, ਜਿਹਦੇ ਮਨ 'ਚ ਮਾੜਾ ਜਿਹਾ ਡਰ ਬਹਿ ਗਿਆ ਉਹ ਨਹੀਂ ਆ ਰਾਹ 'ਚ ਰਾਤ ਨੂੰ ਲੰਘਦਾ।
ਕੋਈ ਘਰ
ਸਾਹਮਣੇ ਦੇਖੋ ਬਾਬੇ, ਉਹ ਕੁਲਧਾਰਾ ਪਿੰਡ ਦਾ ਐਂਟਰੀ ਗੇਟ ਬੰਟੀ ਜਾ ਰਿਹਾ। ਆਪਾਂ ਚੱਲਦੇ ਆਂ ਅੰਦਰ, ਐਂਟਰੀ ਫੀਸ ਜਮ੍ਹਾਂ ਕਰਾ ਕੇ ਤੇ ਦਿਖਾਉਣੇ ਆ ਤੁਹਾਨੂੰ ਭੂਤਾਂ ਵਾਲਾ ਪਿੰਡ। ਕੁਲਧਾਰਾ ਪਿੰਡ 'ਚ ਆਪਾਂ ਐਂਟਰੀ ਕਰਤੀ, ਅੰਦਰ ਆ ਗਏ। ਦਿਖਾਉਣੇ ਆ ਹੁਣ ਤੁਹਾਨੂੰ ਕੁਲਧਾਰਾ ਪਿੰਡ।
ਆ ਟਿਕਟਾਂ ਦੋ ਲੈ ਲਈਆਂ, ਆ ਲੈ ਲਈਆਂ ਟਿਕਟਾਂ ਦੋ।
ਟਿਕਟ ਲੈਣੀ ਪੈਂਦੀ ਹੈ ਇੱਕ ਬੰਦੇ ਦੇ,
ਕਹਿੰਦੇ ਸੀਗੇ ਨਾ ਜਿੱਥੇ ਜਾਵੇਂਗੇ ਜਾਊਂਗੇ ਨਾਲ ਤੇਰੀ ਟਿਕਟਾਂ ਦੋ ਲੈ ਲਈ, ਦੋ ਹੀ ਲੈ ਲਈਆਂ ਫਿਰ ਅਸੀਂ।
ਇੱਕ ਬੰਦੇ ਦੀ ਵੀ ਤੀਹ ਰੁਪਏ ਟਿਕਟ ਆ ਅੰਦਰ ਜਾਣ ਦੀ।
ਹਾਂ,
ਹੁਣ ਤੁਹਾਨੂੰ ਦਿਖਾਉਣੇ ਆ ਕੁਲਧਾਰਾ ਪਿੰਡ ਅੰਦਰ ਜਾ ਕੇ ਵੀ ਕੀ ਕਹਿੰਦੇ ਆ ਭੂਤ, ਸਾਨੂੰ ਦਿਖਾਉਣੇ ਆ ਅੰਦਰ ਜਾ ਕੇ ਆਪਾਂ।
ਲੱਟ ਦੇ ਦੋ ਮਿੰਟ ਚੱਲ
ਸਾਹਮਣੇ ਢਹੇ ਘਰ ਤੁਹਾਨੂੰ ਦਿਸਣ ਲੱਗ ਗਏ ਹੋਣਗੇ। ਬਾਕੀ ਤੁਹਾਨੂੰ ਕੱਲਾ ਕੱਲਾ ਜਿਹੜਾ ਘਰ ਵਧੀਆ ਪਿਆ ਹੋਊਗਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ।
ਸਾਰਾ ਕੁਝ ਦਿਖਾਉਣੇ ਆ।
ਕੁਲਧਾਰਾ 'ਚ ਹੈ ਕੀ ਆ, ਵੀ ਕਿਹੋ ਜਿਹੇ ਘਰ ਹੈ, ਕਿਹੋ ਜਿਹਾ ਮੌਸਮ ਹੈ, ਕਿਹੋ ਜਿਹੇ ਰਾਹ, ਸਾਰਾ ਤੁਹਾਨੂੰ ਦਿਖਾਵਾਂਗੇ।
ਬਰਸਾਤ
ਜੁੜੇ ਰਹੋ। ਪਰ ਤੁਸੀਂ ਬਈ ਸ਼ੇਅਰ ਨਹੀਂ ਕਰਦੇ ਵਲੌਗ,
ਤਾਂ ਹਾਂ, ਵਿਸਤਾਰ ਸਹਿਤ ਵਿਆਖਿਆ ਕਰਾਂਗੇ ਸਾਰਾ ਕੁਝ ਤੇ।
ਵਲੌਗ ਸ਼ੇਅਰ ਕਰੋ, ਪਰ
ਹਾਂ, ਇਧਰ ਉਹ ਬੰਦੇ ਦੇਖ ਘਰ ਦੁਬਾਰੇ ਪਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਤੇ ਚਲੋ ਮਿਲਦੇ ਆਂ, ਜੁੜੇ ਰਹੋ।
ਵਲੌਗ ਸ਼ੇਅਰ ਕਰੋ ਬਾਬੇ। ਆਪਾਂ ਤੁਹਾਨੂੰ ਸਾਰਾ ਕੁਲਧਾਰਾ ਦਿਖਾਵਾਂਗੇ। ਕੁਲਧਾਰਾ ਵਿੱਚ ਹੀ ਫਿਰਦੇ ਆ ਆਪਾਂ।
ਸਾਰਾ ਹੀ ਪਾਰਕਿੰਗ ਚ ਜਾ
ਆਹ ਦੇਖ ਲਓ ਆਸੇ ਪਾਸੇ ਢਹੇ ਘਰ। ਇਹ ਪਿੰਡ ਦੀ ਕਹਾਣੀ ਤੁਹਾਨੂੰ ਦੱਸ ਦਿੰਨੇ ਆ। ਆਹ ਪਿੰਡ ਸੀ ਬਈ ਬ੍ਰਾਹਮਣਾਂ ਦਾ ਪਿੰਡ ਸੀ ਇਹ, ਜਾਂ ਕਹਿ ਲਓ ਪੰਡਤਾਂ ਦਾ, ਪਰ ਬ੍ਰਾਹਮਣ ਕਹਿੰਦੇ ਆ ਨਾ, ਬ੍ਰਾਹਮਣਾਂ ਦਾ ਪਿੰਡ ਸੀ। ਉਹਨਾਂ ਟਾਈਮਾਂ 'ਚ ਰਾਜੇ ਦੀ ਚੱਲਦੀ ਹੁੰਦੀ ਸੀ ਸਰਕਾਰ, ਰਾਜੇ ਦੀ ਹੁੰਦੀ ਸੀ, ਉਹਦਾ ਰਾਜ ਹੁੰਦਾ ਸੀ।
ਉਹ ਰਾਜੇ
ਉਹ ਇੱਕ ਉੱਥੋਂ ਦਾ ਜਿਹੜਾ ਇੱਥੋਂ ਦਾ ਰਾਜਾ ਸੀ, ਉਹਨੂੰ ਬ੍ਰਾਹਮਣਾਂ ਦੀ ਇੱਕ ਕੁੜੀ ਪਸੰਦ ਆ ਗਈ। ਉਹ ਕਹਿੰਦਾ ਮੈਂ ਵਿਆਹ ਉਹਦੇ ਨਾਲ ਕਰਾਉਣਾ। ਬ੍ਰਾਹਮਣ ਇਹ ਗੱਲ ਕਰ ਨਹੀਂ ਸਕਦੇ ਸੀ ਕਿਉਂਕਿ ਰਾਜਾ ਰਾਜਪੂਤ ਸੀ, ਇਹ ਬ੍ਰਾਹਮਣ ਸੀ। ਉਹ ਕਹਿੰਦੇ ਸਾਡਾ ਭ੍ਰਿਸ਼ਟ ਹੋ ਜਾਊਗਾ ਧਰਮ, ਇਸ ਕਰਕੇ ਉਹ ਵਿਆਹ ਨੂੰ ਤਾਂ ਉਹ ਹੈ ਹੀ ਨਹੀਂ ਸੀ, ਤਿਆਰ ਹੀ ਨਹੀਂ ਸੀ।
ਧਰਮ ਭ੍ਰਿਸ਼ਟ ਹੋ ਜੂਗਾ ਮੰਨਣ ਸੀਗੇ। ਤੇ ਇਹ ਰਾਜਾ ਕਹਿੰਦਾ ਵੀ ਮੈਂ ਪਿੰਡ ਨੂੰ ਮਾਰਦਾ
ਪਰ ਰਾਜੇ ਨੇ ਉਹਨਾਂ ਨੂੰ ਇੱਕ ਰਾਜੇ ਨੇ ਉਹਨੂੰ ਇੱਕ ਪਿੰਡ ਦਿਨ ਦੀ ਮੋਹਲਤ ਦੇ ਦਿੱਤੀ ਸੀ ਵੀ ਕੱਲ ਨੂੰ ਮੈਂ ਵਿਆਹ ਕਰਵਾਊਂ ਕਰਵਾਊਂ। ਤੇ ਉਹਨਾਂ ਨੇ ਹਾਂ ਉਹਨਾਂ ਨੇ ਡਰਦਿਆਂ ਨੇ ਉਹਨਾਂ ਨੇ ਡਰਦਿਆਂ ਨੇ ਫਿਰ ਰਾਤੋਂ ਰਾਤ ਪਿੰਡ ਕਿਉਂ ਛੱਡਿਆ ਵੀ ਜੇ ਤਾਂ ਆਪਾਂ ਨਾ ਕਰਾਂਗੇ ਤਾਂ ਆਪਾਂ ਨੂੰ ਰਾਜਾ ਮਾਰ ਦੂ, ਜੇ ਨਾਲੇ ਵਿਆਹ ਫਿਰ ਵੀ ਕਰਵਾਊਗਾ।
ਤੇ ਨਹੀਂ ਵੀ ਸਾਰਾ ਪਿੰਡ ਮਾਰ ਦੂੰਗਾ। ਤੇ ਹਾਂ,
ਇੱਥੋਂ ਆਪਾਂ ਪਿੰਡ ਹੀ ਛੱਡਣ 'ਚ ਉਹ ਆ ਭਲਾ, ਤਾਂ ਕਰਕੇ ਉਹਨਾਂ ਨੇ ਰਾਤੋਂ ਰਾਤ ਪਿੰਡ ਖਾਲੀ ਕਰਤਾ ਸੀ। ਆਸੋਂ ਨੇੜਲੇ ਆਸੇ-ਪਾਸੇ ਦੇ ਨੇੜਲੇ ਪਿੰਡਾਂ 'ਚ ਫੈਲ ਗਏ ਉਹ, ਤੇ ਉਹਨਾਂ ਨੇ ਇੱਕ ਸਰਾਪ ਦਿੱਤਾ ਸੀ ਵੀ ਜੇ ਅਸੀਂ ਅੱਜ ਉੱਜੜੇ ਆ ਨਾ ਪਿੰਡ 'ਚੋਂ ਤਾਂ ਇੱਥੇ ਕੋਈ ਨਹੀਂ ਰਹਿ ਸਕਦਾ, ਤਾਂ ਕਰਕੇ ਸਰਾਪਿਤ ਪਿੰਡ ਮੰਨਿਆ ਜਾਂਦਾ।
ਉਹਦੇ ਸਰਾਪ ਦੇ
ਪਰ ਇਹੋ ਜਿਹੀ ਜਿਹੜਾ ਭੂਤਾਂ ਵਾਲਾ ਕਹਿ ਜਾਂਦੇ ਆ ਵੀ ਇੱਥੇ ਭੂਤਾਂ ਗੀਆਂ, ਇਹੋ ਜਿਹੀ ਕੋਈ ਗੱਲ ਤਾਂ ਹੁੰਦੀ ਨਹੀਂ ਵੈਸੇ।
ਤੇ ਪੰਜ ਵਜੇ ਤੋਂ ਬਾਅਦ ਕੋਈ ਰਹਿਣ
ਬਾਕੀ ਕੋਸ਼ਿਸ਼ ਕਰਾਂਗੇ ਜੇ ਰਾਤ ਨੂੰ ਆਪਾਂ ਨੂੰ ਪਰਮਿਸ਼ਨ ਮਿਲ ਗਈ ਨਾ।
ਰਹਿਣ ਦੇ ਤਾਂ ਉਹ ਪੰਜ ਵਜੇ ਤੋਂ ਬਾਅਦ ਇੱਥੇ ਰਹਿਣ ਨਹੀਂ ਦਿੰਦੇ, ਵੀ ਪੰਜ ਵਜੇ ਤੋਂ ਬਾਅਦ ਇੱਥੇ ਐਂਟਰੀ ਹੈਗੀ,
ਹਾਂ, ਪੰਜ ਵਜੇ ਤੱਕ ਟਰੈਵਲਰ ਆਉਂਦੇ ਆ ਇੱਥੇ, ਟੂਰਿਸਟ।
ਐਂਟਰੀ ਹੈਗੀ, ਉਸ ਤੋਂ ਬਾਅਦ ਐਂਟਰੀ ਹੈ ਨਹੀਂ ਗੀ ਪੰਜ ਵਜੇ ਤੋਂ ਬਾਅਦ, ਵੀ ਰਾਤ ਨੂੰ ਰਹਿਣ ਨਹੀਂ ਦਿੰਦੇ।
ਹਾਂ, ਬਾਕੀ ਤੁਹਾਨੂੰ ਘਰ ਸਾਰੇ ਦਿਖਾਉਣੇ ਆ ਆਪਾਂ,
ਬਾਕੀ ਤੁਸੀਂ ਜੁੜੇ ਰਹੋ, ਹਜੇ ਤੁਹਾਨੂੰ ਸਾਰਾ ਕੁਝ ਦੱਸਾਂਗੇ ਵਿਸਤਾਰ ਸਹਿਤ। ਚਲੋ ਵੀ
ਘਰ ਦਿਖਾਉਣੇ ਆ ਸਾਰੇ ਆਪਾਂ। ਅਸਲ ਪਿੰਡ ਦੀ ਸ਼ੁਰੂਆਤ ਇੱਥੋਂ ਹੁੰਦੀ ਆ, ਇੱਥੋਂ ਪੌੜੀਆਂ ਚੜ੍ਹਦੀਆਂ ਤੇ ਇੱਧਰ ਨੂੰ ਚੜ੍ਹ ਜਾਂਦੀਆਂ ਇਹ, ਤਾਂ ਪੌੜੀਆਂ ਪੌੜੀਆਂ ਚੜ੍ਹ ਕੇ ਇਦੋਂ ਬਾਅਦ ਅਸਲੀ ਪਿੰਡ ਆ ਜਿਹੜਾ Kuldhara ਗਾ।
ਪਾਰਕਿੰਗ ਵਾਲੀ
ਤੁਸੀਂ ਟਰੈਵਲਰ ਦੇਖੋ ਕਿੰਨੇ ਆ ਨਾ, ਉਹ ਤੁਹਾਨੂੰ ਸਾਧਨ ਖੜੇ ਦੇਖ ਕੇ ਹੀ ਪਤਾ ਲੱਗ ਗਿਆ ਉਹ। ਇਦੋਂ ਬਾਅਦ ਆਪਾਂ ਦਿਖਾਉਣੇ ਆ Kuldhara ਦੇ ਘਰ। ਦੇਖੋ ਟਰੈਵਲਰ ਬਹੁਤ ਆ ਇੱਥੇ।
तीन या पाँच सौ।
ਦੇਖੋ ਸਾਹਮਣੇ Kuldhara,
ਅੰਦਰ ਆ ਗਏ, ਬਾਕੀ ਤੁਹਾਨੂੰ ਸਾਰਾ ਦਿਖਾਉਣਾ ਹੈ, ਜੁੜੇ ਰਹੋ ਨਾਲ। ਅੱਗੇ ਪਿੰਡ ਵੀ ਆ, ਗਲੀਆਂ ਚੱਲਾਂਗੇ, ਸਾਰੇ ਕਿਤੇ ਜਾਵਾਂਗੇ। ਹਾਂ
ਦੇਖੋ ਬਾਬੇ Kuldhara, Kuldhara ਦੇ ਘਰ। ਇਹ ਥੋੜੇ ਜਿਹੇ ਮੈਨੂੰ ਲੱਗਦਾ ਡੈਕੋਰੇਟ ਤਾਂ ਕੀਤੇ ਹੋਏ ਆ, ਨਹੀਂ ਇੰਨਾ ਚਿਰ ਐਂ ਤਾਂ ਕਿੱਥੇ ਕੱਢਦੇ ਆ।
ਹਾਂ, ਨਹੀਂ ਸਾਰਾ ਕੁਝ ਹੀ ਹੈਗਾ।
ਫੋਟੋਆਂ ਫੋਟੋਆਂ ਖਿਚਾਉਣ ਵਾਸਤੇ, ਟੂਰਿਸਟਾਂ ਵਾਸਤੇ ਇਹ ਡੈਕੋਰੇਟ ਕੀਤੇ ਹੋਏ। ਇੱਧਰ ਦੇਖ ਲਓ। ਬਾਕੀ ਜਿਹੜੇ ਸਹੀ ਘਰ ਆ ਉਹ ਤੁਹਾਨੂੰ ਆਪਾਂ ਦਿਖਾ ਕੇ ਲਿਆਉਣੇ ਆ।
ਉਹ ਗਲੀਆਂ 'ਚ ਚੱਲਦੇ ਆਪਾਂ
ਉਹ ਗਲੀਆਂ 'ਚ ਆਪਾਂ ਚੱਲਦੇ ਆ, ਇਹ ਤਾਂ ਫੋਟੋਆਂ ਫੋਟੋਆਂ ਵਾਲਾ ਖਾੜਾ ਹੀ ਆ ਟੂਰਿਸਟਾਂ ਵਾਸਤੇ। ਸਹੀ ਆਪਾਂ ਇੱਧਰ ਨੂੰ ਸਾਹਮਣੇ ਦੇਖੋਗੇ, ਉੱਧਰ ਨੂੰ ਚੱਲਦੇ ਆ।
ਸਾਰਾ।
ਕਰਾਂਗੇ ਨਾ ਬਲੌਗ। ਘਰ ਦੇ ਅੰਦਰ ਜਾਂਦੇ ਆਪਾਂ, ਦੇਖਦੇ ਆ। ਦੇਖੋ ਬਾਬੇ Kuldhara ਦੇ ਅੰਦਰੋਂ ਘਰ ਜਿਹੜਾ ਹੁੰਦੇ ਸੀ, ਏਦਾਂ ਦੇ ਹੁੰਦੇ ਸੀ।
ਪੁਰਾਣੇ ਹੁੰਦੇ ਇਦਾਂ ਦੇ ਸੀਗੇ, ਆਹ ਲੱਕੜ ਦੇ ਪਾਇਆ ਵਾ ਸਾਰਾ ਕੁਝ ਜਿਹੜਾ ਹੈਗਾ ਸੀ।
ਦੇਖੋ ਬਾਬਿਓ, ਹਾਂ ਸਾਰੇ Kuldhara ਦੇ ਪੁਰਾਣੇ ਘਰ ਆ ਗਏ।
ਪੁਰਾਣੇ ਘਰ ਹੈ।
ਕਮਰੇ ਦੇਖੋ ਛੋਟੇ ਛੋਟੇ ਏਦਾਂ ਦੇ ਹੀ ਹੁੰਦੇ ਸੀ।
ਇਹਦੇ ਬੀਮ ਬਣਾਏ ਹੁੰਦੇ ਸੀਗੇ, ਆਹ ਪੱਥਰ ਦੇ ਬੀਮ ਬਣਾਉਂਦੇ ਸੀਗੇ, ਜਿਵੇਂ ਆਪਣੇ ਉਹ ਸੀਗਾ, ਆਹ ਪੱਥਰ ਦੇ ਬੀਮ ਆ।
ਓਏ
ਆਹ ਤਾਹਾਂ ਵੀ ਦਿਖਾਣਾ ਜਿਹੜਾ ਉਹ ਬੀਮ ਤੋਂ ਤਾਹਾਂ ਮੁੜਦਾ ਹੁੰਦਾ, ਉਹ ਸਾਰਾ ਬਣਾਇਆ ਉਹ ਪੱਥਰ ਦਾ ਹੀ ਆ, ਉਹ ਲੱਕੜ ਪਾਈ ਵੀ ਆ।
ਆਹ ਦੇਖ,
ਆਪਣੇ ਬੱਤੇ ਪਾਉਣ ਦੇ ਇੱਥੇ ਊਂ ਪਾਏ ਵੇ, ਮੰਨ ਲਓ ਰੋਡ ਦਾ ਉੱਤੇ।
ਇਹ ਵਾ ਡੈਕੋਰੇਟ ਤਾਂ ਕੀਤੇ ਹੋਏ ਆ ਥੋੜੇ ਥੋੜੇ ਆ।
ਤੇ ਹੁਣ ਡੈਕੋਰੇਟ ਕੀਤੇ ਹੋਏ ਟੂਰਿਸਟ ਆਉਂਦਾ ਇੱਥੇ, ਪਰ ਊਂ ਪੁਰਾਣੇ ਹੁੰਦੇ ਵੀ ਐਂ।
ਹੂੰ, ਉਹ ਪੁਰਾਣੇ ਘਰ ਏਦਾਂ ਹੀ ਹੁੰਦੇ ਸੀ, ਥੋੜੇ ਜਿਹੇ ਡੈਕੋਰੇਟ
ਬਸ ਉਹਨਾਂ ਦੀ ਸਾਂਭ ਸੰਭਾਲ ਕੀਤੀ ਵੀ ਹੈ ਮਾੜੀ ਜੀ, ਉਹਦਾ ਕਰਕੇ ਆਪਾਂ ਨੂੰ ਟੂਰਿਸਟ।
ਨਿਊ ਡੈਕੋਰੇਟ ਤਾਂ ਕੀਤੇ ਹੋਏ ਆ ਇਹ। ਆ ਦੇਖ ਲਓ ਬਾਬਿਓ, ਇਹ ਕਿਸੇ ਦਾ ਘਰ ਆ ਗਿਆ, ਦੇਖੋ ਪਹਿਲਾਂ ਹੋਣਾ ਹਨਾ। ਦੇਖੋ ਕਿੰਨਾ ਘੈਂਟ ਘਰ ਆ ਪੁਰਾਣੇ ਜ਼ਮਾਨੇ ਦਾ। ਆਹ ਵਿਊ ਦੇਖੋ। ਪਤਾ ਨਹੀਂ ਇੱਥੇ ਐਵੇਂ ਵਹਿਮ ਫੈਲਾ ਰੱਖਿਆ ਕਿ ਭੂਤਾਂ ਹੁੰਦੀਆਂ ਭੂਤਾਂ ਹੁੰਦੀਆਂ।
ਪੰਤਾਲੀ ਓਏ ਪੰਤਾਲੀ
ਇੰਨੇ ਸੋਹਣੇ ਘਰ ਆ, ਇੰਨਾ ਸੋਹਣਾ ਪਿੰਡ ਹੈ।
ਆ, ਪੰਤਾਲੀ ਆਏ ਹੁੰਦੇ ਪੰਤਾਲੀ
ਆਹ ਦੇਖੋ ਪਾਣੀ ਆਉਣ ਵਾਲਾ, ਜਦੋਂ ਬਾਰਿਸ਼ ਹੁੰਦੀ ਹੈ ਇਹਦੇ ਥਾਣੀ ਪਾਣੀ ਨਿਕਲਦਾ ਸੀ। ਆਪਾਂ ਪੰਤਾਲੇ ਕਹਿੰਦੇ ਆ ਜਾਂ ਪਰਨਾਲੇ। ਆਹ ਦੇਖੋ ਆਪਾਂ ਘਰ ਅੰਦਰੋਂ ਦਿਖਾਵਾਂਗੇ ਸਾਰਾ, ਕੋਈ ਗੱਲ ਨਹੀਂ। ਦੇਖੋ ਬਾਬਿਓ ਕਿੰਨਾ ਸੋਹਣਾ ਪਿੰਡ ਆ, ਕਿੰਨੇ ਸੋਹਣੇ ਘਰ ਆ, ਐਵੇਂ ਲੋਕਾਂ ਨੇ ਵਹਿਮ ਫੈਲਾਤੇ।
ਆ। ਘਰੇ ਰਹਿਣ ਨੂੰ ਦੇਖੋ ਕਿਤੇ ਮਿਲ ਜੇ ਤਾਂ
ਦੇਖੋ ਬਾਬਿਓ ਥੱਲੇ ਵੀ ਸੁਰੰਗ ਆ ਇਹਦੇ,
ਸੁਰੰਗਾ। ਚੱਲ ਫਿਰ
ਪਤਾ ਨੀ ਆ ਟੋਆ ਜਿਹਾ ਪੱਟਿਆ ਹੋਇਆ।
ਚੱਲ ਚੱਲ ਚੱਲ, ਫੋਨ ਤੇ ਲਾਈਟ ਚੱਲ।
ਦੇਖੋ ਬਾਬਿਓ ਇਹ ਥੱਲੇ ਪਤਾ ਨਹੀਂ ਕਿੰਨਾ ਕੁ ਉਤਰਦਾ, ਕੋਠੜੀ ਆ ਇਹ।
ਪਾਣੀ ਕਿਵੇਂ ਦਿਖਾਈ ਫੋਨ, ਫੋਨ ਦੇ ਤੇਰੇ ਵਾਲਾ ਫੋਨ।
ਉਹ ਆਪਾਂ ਦਿਖਾਉਣੇ ਆ ਤੁਹਾਨੂੰ।
ਇੱਕ ਮਿੰਟ, ਲਾਈਟ ਲਾ ਕੇ ਦੇਖਦੇ ਹਾਂ
ਇਹ ਲਾਈਟ ਲਾ ਲਈ ਇੱਥੇ, ਦੇਖਦੇ ਆ ਵੀ ਕੀ ਚੀਜ਼ ਆ ਇਹ।
ਯਾਰ ਥੱਲੇ ਉੱਤਰ।
ਕੋਠੜੀ ਆ ਇਹ, ਇਹਨੂੰ ਆਪਾਂ ਕਹਿੰਦੇ ਆ ਸਮਾਨ ਸਮੂਨ ਧਰਨ ਨੂੰ ਥੱਲੇ ਹੁੰਦੇ ਸੀ ਪਹਿਲਾਂ।
ਆ ਆ ਉੱਤਰ ਨੂੰ ਪੌੜੀਆਂ ਬਣਾਉਂਦੇ ਹੋਣਗੇ ਦੇਸੀ ਟਾਈਪ ਚ ਨਾਲ
ਆਪਾਂ ਕੀ ਕਹਿੰਦੇ ਹੁੰਦੇ ਕੰਪਾਰਟਮੈਂਟ,
ਕੰਪਾਰਟਮੈਂਟ, ਬੇਸਮੈਂਟ
ਬੇਸਮੈਂਟ, ਬੇਸਮੈਂਟ।
ਇਹ ਲਾਇਆ ਹੋਇਆ ਦੇਖੋ ਠੀਕ ਹੈ।
ਦੇਖੋ ਵਧੀਆ ਘਰ ਸੋਹਣੇ, ਤੁਸੀਂ ਬਾਹਰੋਂ ਦੇਖੋ ਨਾ ਵੀ ਕਿੰਨੀ ਘੈਂਟ ਉਹ ਬਣਾਈ ਹੋਈ ਇਹਨਾਂ ਦੀ ਲੁੱਕ, ਕਿ ਡਿਜ਼ਾਈਨਿੰਗ ਦੇਖੋ ਪਹਿਲਾਂ ਦੇ ਹਿਸਾਬ ਨਾਲ ਦੋ ਸੌ ਸਾਲ ਪਹਿਲਾਂ ਡਿਜ਼ਾਈਨਿੰਗ ਕਿੰਨੀ ਵਧੀਆ ਸੀ। ਚੱਲ ਆਹ ਤਾਂ ਫੁੱਲ ਬੂਟੀਆਂ ਵਗੈਰਾ ਤਾਂ ਨਵੀਆਂ ਬਣੀਆਂ।
ਦੋ ਸੌ ਨਾਈਨਟੀਨ ਸੈਂਚੁਰੀ ਦਾ ਯਾਰ, ਦੋ ਹਜ਼ਾਰ ਵੀਹ ਚੱਲ ਮੰਨ ਲਓ ਡੇਢ ਸੌ ਸਾਲ ਲਾ ਲਓ ਬਸ।
ਹਾਂ ਆਪਾਂ ਉਦੋਂ ਕਹਿੰਦੇ ਦੋ ਸੌ ਸਾਲ ਪੁਰਾਣਾ ਹੁੰਦੇ ਆ, ਜਿਵੇਂ ਆਪਾਂ ਇਤਿਹਾਸ ਸੁਣਦੇ ਆ ਵੀ ਉਹਦਾ ਉਦੋਂ ਉਹਨਾਂ ਚਿਰ ਪਹਿਲਾਂ ਤੁਸੀਂ ਪਾਉਣ ਦਾ ਤਰੀਕਾ ਤਾਂ ਦੇਖੋ ਵਧੀਆ ਨਾ, ਡਿਜ਼ਾਈਨਿੰਗ ਤਾਂ ਚੱਲ ਬਾਅਦ ਚ ਹੋਈ ਆ ਇਹ ਨਕਸ਼ਾ।
ਹਾਂ ਹਾਂ, ਆਪਣੇ ਹੁਣ ਬੀਮ ਲਾਉਂਦੇ ਆ, ਬਸ ਸਰਗਾ ਭਰ ਲੈਂਦੇ, ਉਹ ਕਰ ਲੈਂਦੇ ਆ। ਦੇਖੋ ਬੀਮ ਬਣਾਏ ਵੇ ਦੇਸੀ ਤਰੀਕੇ 'ਚ, ਸਾਰੇ ਪੱਥਰ ਉਵੇਂ ਖੜੇ ਕੀਤੇ ਵੇ ਆ, ਖੜੇ ਕਰਕੇ ਇਹਦੀ ਸਪੋਰਟ ਦਿੱਤੀ ਵੀ ਆ ਤਾਂ ਲੱਤਾਂ ਦੀ ਆਪਣੇ ਗਾਡਰ ਪਾ ਦਿੰਦੇ ਆ। ਇੱਥੇ ਹੁਣ ਬੀਮ ਲਾਏ ਵੇ ਛੋਟੇ ਛੋਟੇ।
ਚਲੋ ਹੁਣ ਆਪਾਂ ਤੁਹਾਨੂੰ ਕੋਈ ਗਾਹਾਂ ਦਿਖਾਉਣੇ ਆ, ਪਹਿਲਾਂ ਤਾਹਾਂ ਦੇਖਦੇ ਆ ਕਿੱਥੋਂ ਦੀ ਰਾਹ ਜਾਂਦਾ ਇਹਦਾ।
ਜੁੜੇ ਰਹੋ। ਇੱਧਰਲੀ ਉਹ ਸੀਗਾ ਬਾਹਰ।
ਦੇਖੋ ਬਾਬਿਓ ਸਪੋਰਟ ਕਰੋ, ਵਲੌਗ ਸ਼ੇਅਰ ਕਰਿਓ ਹਨਾ, ਤੁਹਾਡੇ ਵਾਸਤੇ ਆਪਾਂ ਬਹੁਤ ਮਿਹਨਤ ਕਰਦੇ ਹਾਂ।
ਹਟ ਜਾ ਮਾੜਾ ਜਿਹਾ, ਰੁਕ ਜਾ।
ਆਹ ਦੇਖੋ ਬਾਬਿਓ Kuldhara ਪਿੰਡ ਦਾ ਤਾਹਾਂ ਤੋਂ ਵਿਊ, ਤਾਹਾਂ ਤੋਂ ਕਿਹੋ ਜਿਹਾ ਲੱਗਦਾ। ਆਪਾਂ ਘਰ ਦੀ ਛੱਤ ਤੇ ਖੜੇ ਆ,
ਆਪਣੇ ਹੁਣ ਟੈਰਸ ਕਹਿ ਦਿੰਦੇ ਆ। ਦੇਖੋ ਸੱਤਾਂ ਸੋਹਣਾ ਲੱਗਦਾ
ਘਰ ਦੀ ਛੱਤ ਤੇ ਖੜੇ ਆਪਾਂ, ਵਧੀਆ ਬਣਾਇਆ ਹੋਇਆ ਨਾ। ਆਹ ਦੇਖ ਲਓ ਉਹੀ ਘਰ ਜਿਹੜਾ ਆਪਾਂ ਥੱਲੇ ਦਿਖਾ ਕੇ ਆਏ ਆ। ਆਹ ਦੇਖੋ ਬਾਬਿਓ ਕਿੰਨਾ ਘੈਂਟ ਘਰ ਆ, ਉਹੀ ਉਹ ਘਰ ਦੇ ਉੱਤੇ ਛੱਤ ਤੇ ਹੀ ਆ ਆਪਾਂ। ਆਸੇ ਪਾਸੇ ਦੇਖੋ ਬਾਬਿਓ,
ਇੱਧਰ ਬਿਊਟੀ ਦੇਖੋ ਕੀ ਲੱਗੀ।
ਇਧਰ ਸ਼ੂਟ ਹੋ ਰਿਹਾ, ਅਕਸੇ ਖਾਨਾ ਦਾ ਸ਼ੂਟ ਚੱਲ ਰਿਹਾ।
ਦੇਖੋ ਟੂਰਿਸਟ ਚਿੱਲ ਕਰਦੇ ਆ, ਧੁਰੰਧਰ ਫਿਲਮ ਵਾਲੇ ਗਾਣੇ ਤੇ ਸ਼ੂਟ ਕਰ ਰਹੇ ਆ। ਦੇਖੋ ਬਾਬੇ ਵਧੀਆ ਮਾਹੌਲ ਆ ਨਾ। ਆਪਾਂ ਹੋਰ ਵੀ ਵਿੱਚ ਨੂੰ ਜਾਂਦੇ ਆ, ਪਿੰਡ ਦੇ ਘਰ ਦਿਖਾ ਕੇ ਲਿਆਉਣੇ ਆ ਤੁਹਾਨੂੰ। ਆ ਜਾ ਆਪਾਂ ਮਾਹੌਲ ਪੂਰਾ ਨਹੀਂ ਨਹੀਂ ਉਹਨੇ ਕਹਾ ਮਾਹੌਲ ਪੂਰਾ ਬੇਬੀ।
ਇਹ ਗੱਲ ਮਾਹੌਲ ਪੂਰਾ ਵਧੀਆ ਹੈਗਾ, ਵਧੀਆ ਹੈਗਾ, ਇਹ ਕੋਈ ਗੱਲ ਨਹੀਂ ਗੀ ਵੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਗੀ।
ਹਾਂ ਵਧੀਆ ਮਾਹੌਲ ਆ, ਹੋ ਜੀ ਕੋਈ ਗੱਲ ਨਹੀਂ, ਇੱਕ ਨੰਬਰ ਹੈ।
ਮਾਹੌਲ ਇੱਕ ਨੰਬਰ।
ਆ ਧੁਰੰਧਰ ਫਿਲਮ ਦਾ ਸ਼ੂਟ ਹੋ ਰਿਹਾ।
ਧੁਰੰਧਰ ਫਿਲਮ ਚੱਲ ਰਹੀ ਆ। ਆਹ ਦੇਖੋ ਬਾਈ, ਊਂ ਨਾ ਜਿਹੜੀ ਅਸੀਂ ਆਹ ਸੱਤ ਤੇ ਖੜੇ ਆਂਗੇ, ਇਹ ਸੱਤ ਊਂ ਇਹਨਾਂ ਨੇ ਵੀ ਟੂਰਿਸਟਾਂ ਖਾਤਰ ਤਿਆਰ ਕੀਤੀ ਵੀ ਆ। ਊਂ ਵੈਸੇ ਸਾਰੇ ਪਿੰਡ 'ਚ ਸੱਤਾਂ ਹੈ ਨਹੀਂ ਗਾ। ਆਹ ਤੁਸੀਂ ਸਾਰਾ ਪਿੰਡ ਇੱਥੋਂ ਤੁਹਾਨੂੰ ਦੀਂਦਾ ਹੀ ਹੋਊਗਾ ਕੈਮਰੇ ਨਾਲ, ਸੱਤਾਂ ਕਿਸੇ ਪਾਸੇ ਵੀ ਹੈ ਨਹੀਂ ਗਾ। ਬਾਕੀ ਆ ਚੰਨੇ ਤੋਂ ਪੁੱਛਦੇ, ਚੰਨੇ ਦੱਸ।
ਸਾਰਾ ਪਿੰਡ ਢਿਆ ਹੋਈ, ਇਹਦਾ ਪੁਰਾਣਾ ਪਿੰਡ ਆ। ਇਹਦਾ ਆਪਾਂ ਡੈਕੋਰੇਟ ਟੂਰਿਸਟਾਂ ਵਾਸਤੇ ਇਹਨਾਂ ਨੇ ਕੀਤਾ ਹੋਇਆ ਇੱਥੋਂ ਦੀ ਸਰਕਾਰ।
ਹਾਂ ਵੀ ਇਹ ਦੋ ਤਿੰਨ ਘਰ ਕੀਤੇ ਵੇ ਆ, ਇੱਕ ਤਾਂ ਆਹ ਆ ਗਿਆ, ਬਾਕੀ ਨਾ ਉਹ ਸਾਹਮਣੇ ਤੁਹਾਨੂੰ ਮੰਦਿਰ ਦੀਂਦਾ ਹੋਊਗਾ, ਅਹ ਮੰਦਿਰ ਤੁਹਾਨੂੰ ਦਿਖਾਇਆ ਹੋਇਆ, ਤੇ ਉੱਥੇ ਇੱਕ ਦੋ ਸੱਤਾਂ, ਬਸ ਇੱਕ ਸੱਤ ਇਹ ਆ, ਇਹ ਡੈਕੋਰੇਟ ਇਹਨਾਂ ਨੇ ਕੀਤੀ ਹੋਈ ਆ ਟੂਰਿਸਟਾਂ ਖਾਤਰ।
ਐਂਟਰੀ ਦੇ ਦਿਖਾ ਉਹ ਡੈਕੋਰੇਟ ਹੈਗਾ।
ਬਾਕੀ ਤਾਂ ਸਾਰਾ ਵੀ ਜਿਹੜੇ ਹਿਸਾਬ ਨਾਲ ਦੱਸਦੇ ਆ ਦੋ ਸੌ, ਹਾਂ ਦਿਸਦਾ, ਜਿਹੜੇ ਹਿਸਾਬ ਨਾਲ ਦੱਸਦੇ ਵੀ ਦੋ ਸੌ ਸਾਲ ਪੁਰਾਣਾ ਹੈਗਾ, ਹੋ ਹੈਗਾ ਹੈਗਾ ਸਾ ਕਿਉਂ ਸਾਰਾ ਢਹਿ ਹੀ ਪਿਆ ਹੈਗਾ ਤਕਰੀਬਨ, ਕਿਸੇ ਸੱਤ ਤਾਂ ਕਿਸੇ ਦੇ ਹੈ ਨਹੀਂ ਗੀ, ਕੰਧਾਂ ਵੀ ਸਾਰੀਆਂ ਗੰਗਾਂ ਪੰਗਾਂ ਨੇ।
ਆਹ ਦੇਸੀ ਰਿਹਾ ਹੋਊਗਾ ਸੱਤਾਂ ਢਹੀਆਂ ਹੋਈਆਂ। ਬਾਕੀ ਆਪਾਂ ਹੋਰ ਵਿੱਚ ਜੇ ਜਾ ਕੇ ਦੇਖ,
ਤੇ ਵਿੱਚ ਵੀ ਜਾਂਦੇ ਆ, ਤੁਹਾਨੂੰ ਗਲੀਆਂ 'ਚ ਜਾ ਜਾ ਕੇ ਵੀ ਸਾਰਾ ਦਿਖਾਵਾਂਗੇ, ਤੇ ਜੁੜੇ ਰਹੋ ਬਾਈ ਬਣ ਕੇ। ਇੱਕ ਨਾ ਸ਼ੇਅਰ ਨਾਲ ਦੀ ਨਾਲ ਕਰਦਿਆ ਕਰੋ, ਕਿਉਂ ਚਾਰ ਬੰਦੇ ਹੋਰ ਵੀ ਦੇਖ ਲੈਣ ਤੇ ਸਾਨੂੰ ਵੀ ਯਾਰ ਹੌਸਲਾ ਮਿਲਦਾ, ਚਾਰ ਹਨਾ ਵੀਡੀਓ ਚੱਲੂਗੀ ਤਾਂ ਉਹਦਾ ਫਾਇਦਾ ਹੀ ਹੈ ਵੀਰ ਬਣ ਕੇ।
ਸਬਸਕ੍ਰਾਈਬ ਕਰ ਲਓ।
ਤੇ ਚੈਨਲ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਤੇ ਮੈਂ ਦਿਖਾਉਣੇ ਅੱਗੇ ਤੁਹਾਨੂੰ।
ਆਹ ਦੇਖੋ ਅੱਬ ਆਪਾਂ ਤੁਰ ਪਏ ਪਿੰਡ ਕੰਨੀ ਨੂੰ।
ਆਹ ਪਿੰਡ ਦੀਆਂ ਗਲੀਆਂ,
ਇਹ ਪਿੰਡ ਦੀਆਂ ਗਲੀਆਂ ਤੁਰੇ ਜਾਂਦੇ, ਟੂਰਿਸਟ ਹੋਰ ਵੀ ਤੁਹਾਨੂੰ ਸਾਹਮਣੇ ਬਹੁਤ ਦਿਖ ਰਹੇ ਆ।
ਟੂਰਿਸਟ ਬਹੁਤ ਆਉਂਦੇ ਇੱਥੇ ਬਾਈ ਡੇਲੀ ਦੀ ਡੇਲੀ। ਤੇ ਬਾਕੀ ਦਿਖਾਉਣੇ ਤੁਹਾਨੂੰ ਮਿਲਦੇ ਆ।
ਆਹ ਦੇਖ ਆਹ ਘਰ ਆ ਜਿਵੇਂ,
ਇਹ ਸਾਰੇ ਢਹੇ ਵੀ ਆ,
ਇਹਨਾਂ ਦੇ ਕੋਈ ਦਿਖਾਉਣ ਨੂੰ ਕੀ ਆ, ਬਸ ਇੰਨੇ ਹੀ ਆ ਵੀ ਇਹ ਢਹਿਆ ਹੋਇਆ ਦਿਖਾ ਸਕਦੇ ਆ ਵੀ ਕੋਈ ਜੇ ਸਪੈਸ਼ਲ ਖੜੀ ਹੋਵੇ ਸਾਤੋਂ ਤਾਂ ਆਪਾਂ ਦਿਖਾ ਦਈਏ।
ਇੰਨਾ ਹੀ ਆ ਵੀ ਢਹੇ। ਹਾਂ
ਉਹ ਇੱਕ ਹੀ ਘਰ ਹੈ, ਉਹ ਜਿੰਨਾ ਕੁ ਹਾਂ ਉਹ ਦੋ ਹੀ ਆ, ਉਹਨਾਂ ਨੂੰ ਥੋੜਾ ਜਿਹਾ ਡੈਕੋਰੇਟ ਕਰਕੇ ਵੀ ਹਾਂ ਡਿਜ਼ਾਈਨ ਪਹਿਲਾਂ ਉਹੀ ਸੀ।
ਇਹ ਦੋ ਨੇ, ਇੱਕ ਉਹ ਪਿੱਛੇ ਆ। ਡੈਕੋਰੇਟ ਕੀਤਾ ਵਾ ਟੂਰਿਸਟਾਂ ਵਾਸਤੇ ਵੀ ਤਾਂ ਦੇਖ ਲੈਣਗੇ ਵੀ ਉੱਪਰ ਦਾ ਵਿਊ ਦੇਖ ਲੈਣ ਸਾਰਾ ਤਾਂ ਖੜ ਕੇ ਨਾ, ਉਹ ਤਾਂ ਕੀਤਾ ਵਾ ਡਿਜ਼ਾਈਨ ਸਾਰਾ।
ਹੂੰ
ਤੇ ਠੀਕ ਹੈ, ਵਧੀਆ ਚੱਲੀ ਜਾਂਦਾ।
ਬਾਕੀ ਜਿਹੜੀਆਂ ਭੂਤਾਂ ਕਹਿੰਦੇ ਆ, ਭੂਤਾਂ ਉਹ ਰਾਤ ਨੂੰ ਕਹਿੰਦੇ ਉਰੇ ਭੂਤਾਂ ਰਾਤ ਨੂੰ ਹੁੰਦੀਆਂ।
ਰਾਤ ਨੂੰ ਕਹਿੰਦੇ ਆ, ਪਰ ਜੇ ਸਾਨੂੰ ਕਿਤੇ ਰੁਕਣ ਦੇ ਦੇਣ ਤਾਂ ਅਸੀਂ ਦੇਖ ਕੇ ਵੀ ਕਹਿਰ ਦੀ।
ਆਪਾਂ ਨਾਈਟ ਕੈਂਪਿੰਗ ਕਰਕੇ ਦਿਖਾ ਇੱਧਰ ਨੂੰ ਚੱਲੀ ਆ ਜਾ, ਆਹ ਦਿਖਾਇਆ ਹੀ ਇਹ ਘਰ।
ਇੱਧਰ ਤਾਂ ਹੈ ਨਹੀਂਗਾ ਕੁਛ ਤਾਂ
ਆਹ ਦੇਖ ਲਓ,
ਚੱਲ ਕੇ ਦਿਖਾਇਆ ਫਿਰ
ਦੇਖੋ ਉਹ ਪੁਰਾਣੇ ਘਰ।
ਦੇਖੋ ਆ ਵੀ ਕਿਸੇ ਦਾ ਘਰ ਸੀ, ਇੱਕ ਕਮਰਾ, ਦੋ ਤਿੰਨ ਕਮਰੇ ਬਣ ਹੈਗੇ ਸੀ।
ਸੀਗਾ ਬਾਈ, ਕਮਰੇ ਆ, ਰਸੋਈ ਆ, ਚਿਕਨ ਹੈ, ਉਹ ਕਿਚਨ ਹੈ,
ਦੇਖੋ, chicken not it's kitchen.
kitchen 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 chicken ਨਿਕਲ ਗਿਆ ਸੀ ਸਾਥੋਂ ਬਾਈ।
ਹਾਂ ਚੱਲ ਕੋਈ ਨਹੀਂ, ਬਲੌਗ 'ਚ ਹੁੰਦਾ ਹੀ ਰਹਿੰਦਾ।
ਗਲਤ ਬੰਦੇ ਤੋਂ ਹੀ ਹੁੰਦੀਆਂ ਨੇ, ਬੰਦਾ ਗਲਤੀਆਂ ਦਾ ਪੁਤਲਾ। ਬਾਕੀ ਤੁਸੀਂ ਮਾਫ ਕਰਨਾ ਤੁਹਾਡੀ ਮਰਜ਼ੀ ਹੈ, ਨਹੀਂ ਕਰੋਗੇ ਤਾਂ ਵੀ ਚੱਲੂਗਾ। ਸਾਰੇ
ਚਾਰੇ ਪਾਸੇ ਆਹੀ ਆ ਢਹੇ ਹੋਏ ਘਰ।
ਦਿਖਾਉਣਾ ਤੁਹਾਨੂੰ ਅੱਗੇ ਜਾ ਕੇ ਵੀ ਅੱਗੇ ਬਾਉਂਡਰੀ ਬਣੀ
ਕੋਈ ਲੋਕੇਸ਼ਨ ਕੋਈ ਆਇਆ ਨਾ, ਲੋਕੇਸ਼ਨ ਕੋਈ ਡਰ ਵਾਲੀ ਤਾਂ ਕੋਈ ਐ ਹੋਰਰ ਜੀ ਤਾਂ ਲੋਕੇਸ਼ਨ ਹੀ ਹੈ ਨਹੀਂ।
ਨਹੀਂ ਹੈ ਨਹੀਂ, ਬਾਕੀ ਬਾਉਂਡਰੀ ਬਣੀ ਵੀ ਅੱਗੇ ਨਾ ਸਾਰੇ ਪਿੰਡ ਉੱਤੋਂ ਦੀ ਉਹ ਗਰਿੱਲਾਂ ਬਗਲੀਆਂ ਹੋਈਆਂ, ਗਰਿੱਲਾਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਣੇ। ਉਹ ਅੱਗੇ ਸਾਨੂੰ ਤਾਂ ਦਿਖੀ ਜਾਂਦੀਆਂ, ਕੈਮਰੇ 'ਚ ਪਤਾ ਨਹੀਂ ਦਿਖਦੀਆਂ ਕਿ ਨਹੀਂ, ਪਰ ਕੋਲੇ ਜਾ ਕੇ ਦਿਖਾਉਣਾ।
ਉਹ ਨੇੜੇ ਜਾ ਕੇ ਦਿਸਣਗੀਆਂ, ਦਿਖਾਉਣੇ ਸਾਨੂੰ। ਬਾਉਂਡਰੀ ਬਣੀ ਹੋਈ ਆ ਪਿੰਡ ਦੀ ਚਾਰੇ ਪਾਸੋਂ।
ਬਸ ਸ਼ੇਅਰ ਵੀਰ ਬਣ ਕੇ ਵੱਧ ਤੋਂ ਵੱਧ ਕਰਿਆ ਕਰੋ, ਇੰਨੀ ਕੁ ਸਾਡੀ ਰਿਕਵੈਸਟ ਹੈ ਵੀ ਸ਼ੇਅਰ ਕਰਦੇ
ਸ਼ੇਅਰ ਕਰਦੇ ਨਹੀਂ, ਸ਼ੇਅਰ ਕਰੋ, ਸਾਡੇ ਵਿਊ ਆਉਣਾ, ਅਸੀਂ ਇੰਨਾ ਕੁਝ ਦਿਖਾ ਰਹੇ ਹਾਂ।
ਤੇ ਹੌਸਲਾ ਮਿਲੇ ਯਾਰ, ਫੇਰ ਤਾਂ ਅਸੀਂ ਅੱਗੇ ਵੀ ਹੋਰ ਕਿਤੇ ਵੀ ਜਾਗੇ ਸਾਰੇ ਸਾਰੇ।
ਅਸੀਂ ਤਾਂ ਪਾਕਿਸਤਾਨ ਕਿਹੜਾ ਨਾ ਵਗ ਜੀ ਯਾਰ,
ਅਸੀਂ ਯਾਰ ਕੱਲੀ ਕੱਲੀ ਚੀਜ਼ ਦਾ ਟੂਰ ਕਰਾਂਗੇ, ਕਸ਼ਮੀਰ ਤੋਂ ਕੰਨਿਆ ਕੁਮਾਰੀ ਦਾ ਨਾਲੇ ਕਰਾਂਗੇ
ਆਲ ਇੰਡੀਆ ਦਾ ਕਰਾਂਗੇ ਮੋਟਰਸਾਈਕਲ ਤੇ।
ਮੋਟਰਸਾਈਕਲ ਤੇ, ਪਰ ਜੇ ਤੁਸੀਂ ਸਾਨੂੰ ਹੌਸਲਾ ਦੇਵੋ, ਵੀਡੀਓ ਸ਼ੇਅਰ ਕਰੋ, ਸਪੋਰਟ ਕਰੋ
ਸਪੋਰਟ ਕਰਦੇ ਰਹੋ, ਜਮਾਂ ਐ ਦੇਸੀ ਤਰੀਕੇ ਨਾਲ ਹੀ ਬਲੌਗ ਚੱਲਣਗੇ ਆਪਣੇ।
ਤੇ ਸੁਣਿਆ ਕਰੋ ਵੀਰ ਬਣ ਕੇ ਵੱਧ ਤੋਂ ਵੱਧ, ਤੇ ਸ਼ੇਅਰ ਵੀ ਕਰਿਆ ਕਰੋ। ਬਾਕੀ ਦੇਖੋ ਰੌਣਕ ਮੇਲਾ ਦਿਖਾਈ ਜਾਂਦੇ ਤੁਹਾਨੂੰ, ਚੱਲੀ ਜਾਂਦਾ,
ਸਾਰੇ ਪਾਸੇ ਟੂਰਿਸਟ।
ਟੂਰਿਸਟ ਬਹੁਤ ਨੇ।
ਆਹ ਦੇਖੋ, ਛੋਟੇ ਛੋਟੇ ਘਰ ਸੀ ਪਹਿਲਾਂ ਇਹ ਸਾਰੇ, ਜੋ ਅੱਜ ਖੰਡਰ ਬਣੇ ਹੋਏ ਆ। ਆਹ ਦੇਖੋ ਸਾਰੇ ਆਸੇ ਪਾਸੇ ਕੱਲੀਆਂ ਕੰਧਾਂ ਖੜੀਆਂ ਗਈਆਂ। ਆਹ ਪਿੰਡ ਦੀ ਗਲੀ ਆ, ਇੱਕ ਪਿੰਡ ਦੀ ਗਲੀ ਇੱਥੋਂ ਮੁੜਦੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਸਾਰਾ ਉਹ ਕੀਤਾ ਵਾ। ਆਹ ਦੇਖੋ ਐਂ ਢਹੇ ਵੇ ਘਰ ਆਏ, ਛੋਟੇ ਛੋਟੇ ਕਮਰੇ ਹੁੰਦੇ ਸੀਗੇ ਤੇ ਉਹ ਸਾਰਾ ਉਹ ਕੀਤਾ ਵਾ। ਉਹ ਬਾਕੀ ਕਹਾਂ ਇਤਿਹਾਸ ਵੀ ਲਿਖਿਆ ਵਾ, ਉਹ ਵੀ ਪੜ੍ਹਦੇ ਆ, ਸੁਣਾਉਣੇ ਆ ਤੁਹਾਨੂੰ।
Kuldhara ਦਾ ਇਤਿਹਾਸ ਤੁਹਾਨੂੰ ਦਿਖਾ ਦਿੰਨੇ ਆ, ਇੱਥੇ ਲਿਖਿਆ ਹੋਇਆ।
ਹਿੰਦੀ ਸਾਨੂੰ ਘੱਟ ਪੜ੍ਹਨੀ ਆਉਂਦੀ ਤਾਂ ਹੀ ਮੈਡਮ ਨੰਬਰ ਨਹੀਂ ਦਿੰਦੀ ਸੀ।
ਦੇਖੋ ਬਾਬੂ, ਇਹ Kuldhara ਦਾ ਇਤਿਹਾਸ ਲਿਖਿਆ ਹੋਇਆ ਅੰਗਰੇਜ਼ੀ 'ਚ ਤੇ ਹਿੰਦੀ 'ਚ, ਸਾਈਡ ਤੇ ਨਕਸ਼ਾ ਬਣਾਇਆ ਹੋਇਆ, ਆਹ ਦੇਖ ਲਿਓ।
ਤੇ ਹਾਂ ਇੱਧਰ ਬਾਬਾ ਸੱਪ ਵੀ ਕੱਢਦਾ, ਜੇ ਕੋਈ ਵੜ ਜੇ ਤਾਂ ਦਿਖਾ ਦੇ।
ਜਿਹਨੇ ਪੜ੍ਹਨਾ ਇਤਿਹਾਸ, ਇਹ ਫੋਟੋ ਰੋਕ, ਵੀਡੀਓ ਰੋਕ ਕੇ ਪੜ੍ਹ ਲਿਓ। ਇੱਧਰ ਬਾਬਾ ਬੀਨ ਵਜਾ ਰਿਹਾ।
ਸੱਪ ਕੱਢਦਾ ਦੇਖ, ਬਾਬਾ ਉਹ ਤਾਂ ਬਿੱਲੀ ਪਾਪ ਹੋਈ ਜਾਂਦਾ।
ਆ ਸਾਹਮਣੇ ਪਿੰਡ ਦੀ ਬਾਉਂਡਰੀ ਆ ਗਈ ਬਾਬਿਓ, ਜਿਹੜੀ ਉਹ ਤੁਸੀਂ ਗਰਿੱਲ ਲੱਗੀ ਦੇਖ ਰਹੇ ਹੋ, ਉਹ ਪਿੰਡ ਦੀ ਬਾਉਂਡਰੀ ਆ ਗਈ। ਆਸੇ ਪਾਸੇ ਸਾਰੇ ਜਿਵੇਂ ਤੁਰੇ ਜਾਂਦੇ, ਆਸੇ ਪਾਸੇ ਢਹੇ ਹੋਏ ਘਰ ਹੀ ਆ।
ਬਾਕੀ ਅੱਗੇ ਜਾ ਅੱਗੇ ਜਾ ਕੇ ਉਹ ਛੋਟਾ ਜਿਹਾ ਮੰਦਿਰ ਵੀ ਬਣਿਆ ਵਾ ਉਹ, ਪਰ ਊਂ ਆ ਇਹ ਪਿੰਡ ਦਾ ਹੈ ਨਹੀਂਗਾ।
ਉਹ ਤਾਂ ਪਿੰਡ ਤੋਂ ਬਹੁਤ ਦੂਰ ਆ, ਉਹ ਵੀ ਬਸ ਪਿੰਡ ਦਾ ਲਾਸਟ ਇੱਥੇ ਹੋ ਗਿਆ।
ਹਾਂ
ਆਸੇ ਪਾਸੇ ਸਾਰੇ ਤੁਹਾਨੂੰ ਉੱਤੋਂ ਦੀ ਗੇੜਾ ਦਵਾ ਕੇ ਲਿਆਵਾਂਗੇ।
ਜੁੜੇ ਰਹੋ,
ਬਸ ਆਹੀ ਆ ਢਹੇ ਹੋਏ ਘਰ ਚਾਰੇ ਪਾਸੇ,
ਦਿਖਾਈ ਜਾਂਦੇ ਤੁਹਾਨੂੰ ਤੇ ਦੇਖੀ ਚੱਲੋ।
ਕਿਉਂਕਿ ਜਿੱਥੇ ਸੱਤ ਵਾਲਾ ਤਾਂ ਦੋ ਘਰ ਹੀ ਆ, ਉੱਥੋਂ ਤਾਂ ਦਾ ਵਿਊ ਦੇਖਿਆ ਜਾਂਦਾ।
ਵਿਊ ਤੁਹਾਨੂੰ ਦਿਖਾਈ ਦਿੱਤਾ ਤਾਂ ਦਾ ਵਿਊ, ਬਾਕੀ ਜਾਵਾਂਗੇ ਵੀ ਉਸੇ ਕੋਨੀ, ਹਜੇ ਤੁਰੇ ਜਾਂਦੇ ਆ, ਦਿਖਾਈ ਜਾਂਦੇ ਆ, ਦੇਖੀ ਜਾ।
ਹਾਂ, ਦੇਖੋ ਪਿੰਡ ਦੀ ਬਾਉਂਡਰੀ ਇੱਥੇ ਇੱਧਰ ਨੂੰ ਖਤਮ ਹੋ ਗਿਆ, ਇੱਧਰ ਉੱਤੋਂ ਦੀ ਤੁਰ ਪਏ ਹੁਣ ਆਪਾਂ।
ਆਹ ਸਾਰੀ ਗ੍ਰਿਲ ਲਾਈ ਵੀ ਆ, ਇਹ ਤਾਂ ਬਾਅਦ ਚ ਹੁਣ ਲਾਈ ਵੀ ਆ, ਵੀ ਸੇਫਟੀ ਖਾਤਰ ਲਾਈ ਵੀ ਆ ਥੱਲੇ, ਵੀ ਬੰਦਾ ਇੱਧਰ ਨੂੰ ਬਾਹਰ ਨੂੰ ਨਾ ਜਾਵੇ ਜਾਂ ਡੂੰਘਾ ਨਾ ਜਾਵੇ।
ਹਾਂ, ਕਿਉਂਕਿ ਉਹ ਕੀਤਾ ਹੋਇਆ ਨਾ ਪਿੰਡ, ਕੀ ਕਹਿੰਦੇ ਆ, ਕੁਆਰੰਟਾਈਨ।
ਕਵਰ ਕੀਤਾ ਵਾ ਪਿੰਡ ਵੀ ਇੰਨੇ ਥਾਂ 'ਚ ਨਹੀਂ ਰਾਤ ਨੂੰ ਕੋਈ ਰਹਿ ਸਕਦਾ, ਇਹ ਤੋਂ ਬਾਹਰ ਬਾਹਰ ਕਹਿੰਦੇ ਜਦੋਂ ਮਰਜ਼ੀ ਰਹੋ।
ਪਤਾ ਨਹੀਂ ਇਹਨਾਂ ਨੇ ਕਿਉਂ ਇਹ ਰੂਲ ਕੀਤਾ ਵੀ ਰਾਤ ਨੂੰ ਇੱਥੇ ਕੋਈ ਰਹਿ ਨਹੀਂ ਸਕਦਾ ਕੋਈ, ਬਾਕੀ ਕਿਉਂਕਿ ਡਰ ਵਾਲੀ ਤਾਂ ਕੋਈ ਗੱਲ ਹੈ ਨਹੀਂ।
ਜੇ ਹਮੇਸ਼ਾ ਸਾਨੂੰ ਰਾਤ ਨੂੰ ਇੱਥੇ ਰੁਕਣ ਦੇਣ ਤਾਂ ਅਸੀਂ ਜ਼ਰੂਰ ਰੁਕਾਂਗੇ ਯਾਰ, ਸਾਡਾ ਮਨ ਹੈ ਇੱਥੇ ਰਾਤ ਨੂੰ ਰੁਕਣਾ, ਕੈਂਪ ਕਰਕੇ ਨਾ ਇੱਥੇ ਰਾਤ ਕੋ ਰਹੇ।
ਹੂੰ ਹੂੰ ਟੈਂਟ ਆਪਣੇ ਕੋਲ ਹੈਗਾ, ਕੈਂਪਿੰਗ ਕਰ ਲਾਂਗੇ। ਅਸੀਂ ਕਰਦੇ ਹਾਂ ਗੱਲਬਾਤ ਪੈਸੇ ਪੂਸੇ ਦੇ ਕੇ ਜੇ ਮੰਨੇ। ਆਹ ਦੇਖ ਲਓ, ਸਾਰੇ ਪਿੰਡ ਹੀ ਆ ਇਹ ਡਿਹਾ ਹੋਇਆ, ਦੇਖੀ ਚੱਲੋ ਆ ਹਨਾ। ਇੱਧਰ ਦੇਖ ਲਓ, ਅੰਦਰ ਪਿੰਡ ਦੇ ਵਿੱਚ ਹੋਰ ਨੇ ਜਮਾਂ ਗਲੀਆਂ ਦੇ। ਸਾਰੇ ਪਿੰਡ ਉੱਤੋਂ ਦੀ ਆਪਾਂ ਤੁਹਾਨੂੰ ਗਲੀਆਂ ਵਿੱਚ ਦੀ ਗੇੜਾ ਦੇ ਕੇ ਦਿਖਾਤਾ ਹਨਾ ਵੀ ਪਿੰਡ ਸੋਹਣਾ ਹੈਗਾ, ਛੱਤਾਂ ਹੈ ਨਹੀਂ, ਉਵੇਂ ਖੜੇ ਆ, ਕੰਧਾਂ ਖੜੀਆਂ ਕੱਲੀਆਂ ਨਾ ਪੁਰਾਣੀਆਂ। ਤੇ ਆਹ ਸਾਹਮਣੇ ਜਿਹੜਾ ਬਣਾਇਆ ਹੋਇਆ, ਇਹ ਵੀ ਪੁਰਾਣੇ ਘਰ ਸੀ, ਇਹਨਾਂ ਨੂੰ ਥੋੜਾ ਡੈਕੋਰੇਟ ਕਰਕੇ ਟੂਰਿਸਟਾਂ ਵਾਸਤੇ ਬਣਾਇਆ ਹੋਇਆ ਹੈਗਾ ਨਾ, ਅਟਰੈਕਟਿਵ ਅਟਰੈਕਟਿਵ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ, ਅਟਰੈਕਟਿਵ ਬਣਾਉਣ ਵਾਸਤੇ। ਬਾਕੀ ਕੋਈ ਆਪਾਂ ਨੂੰ ਤਾਂ ਕੋਈ ਡਰਾਵਣੀ ਜਗ੍ਹਾ ਲੱਗੀ ਨਹੀਂ, ਜਿਵੇਂ ਇਹਨੂੰ ਹੌਂਟਡ ਕਿਹਾ ਜਾਂਦਾ। ਬਾਕੀ ਰਾਤ ਨੂੰ ਜੇ ਰਹਿਣ ਦਿੱਤਾ ਇੱਥੇ ਆਪਾਂ ਨਾਈਟ ਕੈਂਪਿੰਗ ਕਰਾਂਗੇ। ਮਾੜਾ ਜਿਹਾ ਤੁਹਾਨੂੰ ਹੋਰ ਇੱਧਰ ਦਿਖਾ ਦਿੰਨੇ ਆ ਕਿੰਨੇ ਟੂਰਿਸਟ ਆਉਂਦੇ ਆ ਇੱਥੋਂ, ਸਾਰਾ ਤੁਹਾਨੂੰ ਸਾਧਨ ਖੜੇ ਦਿਖ ਜਾਣਗੇ। ਦੇਖੋ, ਬਹੁਤ ਜ਼ਿਆਦਾ ਟੂਰਿਸਟ ਆਉਂਦੇ ਆ ਇੱਥੇ,
ਇਹਨਾਂ ਗੱਡੀਆਂ ਤੁਹਾਨੂੰ ਇੰਨੀਆਂ ਬਾਹਰ ਖੜ ਗਈਆਂ।
ਬਹੁਤ ਜ਼ਿਆਦਾ ਟੂਰਿਸਟ ਇੱਥੇ ਆਉਂਦੇ ਆ ਘੁੰਮਣ। ਵਧੀਆ ਜਗ੍ਹਾ ਘੁੰਮਣ ਵਾਸਤੇ ਹਨਾ, ਪੁਰਾਣੀ ਲੋਕੇਸ਼ਨ ਆ, ਆਓ ਵੱਧ ਤੋਂ ਵੱਧ, ਕੋਈ ਡਰ ਵਾਲੀ ਗੱਲ ਨਹੀਂ ਇੱਥੇ। ਰਾਤ ਨੂੰ ਬੰਦਾ ਊਂ ਹੀ ਡਰ ਜਾਂਦਾ ਹੁੰਦਾ ਵੀ ਸੁੰਨ ਸਰਾਂ, ਹੋਰ ਇੱਥੇ ਕੁਛ ਨਹੀਂ ਭੂਤ ਪ੍ਰੇਤ। ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਜੇ ਰਾਤ ਨੂੰ ਸਾਨੂੰ ਪਰਮਿਸ਼ਨ ਮਿਲੀ ਤਾਂ ਆਪਾਂ ਇੱਥੇ ਹੀ ਕਰਾਂਗੇ ਨਾਈਟ ਕੈਂਪਿੰਗ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਤੇ ਕਰ ਲਓ ਫੋਲੋ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।